ਬੇਸ਼ੱਕ ਤੁਸੀਂ ਸੇਵਾ ਮੁਕਤ ਹੋ ਗਏ ਔਰ ਜਿਹੜੀ ਹੁਣ ਜਾਂਚ ਚੱਲ ਰਹੀ ਹੈ, ਉਸ ਤੋਂ ਬਾਅਦ ਤੁਹਾਡੇ ਤੋਂ ਬਾਅਦ ਵੀ ਸਿੱਟ ਬਣੀ, ਹਾਲੇ ਤੱਕ ਕਿਸੇ ਤਨ ਪਤਾ ਨਹੀਂ ਗੱਲ ਜਿਹੜੀ ਨਹੀਂ ਲੱਗੀ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਤੱਕ ਕੀ ਹੋਣਾ ਚਾਹੀਦਾ ਸੀ ਤੇ ਕੀ ਨਹੀਂ ਹੋਇਆ ਔਰ ਉਹਦੇ 'ਚ ਘਾਟ ਕਮੀ ਕਿਹਦੀ ਰਹੀ?
ਤਫਤੀਸ਼ਾਂ ਤਾਂ ਕਰੇ ਰਹੇ ਸੀ, ਸਿੱਟ ਆਪਦਾ ਕੰਮ ਕਰ ਰਹੀ ਸੀ। ਹੁਣ ਬੰਦੇ ਨਹੀਂ ਲੱਭ ਰਹੇ ਸੀ, ਬੰਦਾ ਇੱਕ ਲੱਭ ਗਿਆ। ਇਹ ਤਾਂ ਹੁਣ ਹੈ ਨਾ, 22 ਫੈਬਰੂਅਰੀ ਚ ਹੈ ਪ੍ਰਦੀਪ ਕਲੇਰ ਮਿਲਿਆ। ਪ੍ਰਦੀਪ ਕਲੇਰ ਨੇ ਆਪਣੇ ਉਹਦੀ ਪੁੱਛਗਿੱਛ ਹੋਈ, ਉਹਦੇ ਨਾਲ ਇਹਨਾਂ ਦੀ ਤਫਤੀਸ਼ ਨੂੰ ਮਤਲਬ ਜਿਹੜਾ ਇੱਕ ਮੇਨ ਇਸ਼ੂ ਸੀ, ਕਨਸਪੀਰੇਸੀ ਐਂਗਲ ਜਿਹੜਾ ਸੀ, ਉਹ ਕਲੀਅਰ ਹੋ ਗਿਆ ਤੇ ਉਹਦੇ ਤੇ ਇਹਨਾਂ ਦਾ ਫਰਦਰ ਐਕਸ਼ਨ ਹੋਣਾ ਚਾਹੀਦਾ ਸੀ।
ਡਾਇਰੈਕਸ਼ਨ ਮਿਲ ਗਈ।
ਕੀ ਕਰ ਰਹੇ ਹੋ? ਨੈਚੁਰਲੀ ਕਰ ਵੀ ਰਹੇ ਹੋਣਗੇ, ਮੈਨੂੰ ਪਤਾ ਨਹੀਂ ਹੈ, ਉਹ ਉਹਨਾਂ ਦਾ ਕੰਮ ਹੈ। ਬਟ ਜਿਵੇਂ ਤੁਸੀਂ ਕਿਹਾ ਵੀ ਮੈਂ ਤਾਂ ਐਕਸ ਚੀਫ ਹਾਂ ਤੇ ਮੈਂ ਤਾਂ ਰਿਟਾਇਰਡ ਹਾਂ, ਮੈਂ ਇਹ ਸਮਝਦਾ ਵੀ ਜਨਵਰੀ 22 ਚ ਚਲਾਨ ਪੇਸ਼ ਹੋ ਗਿਆ ਸੀ 63 ਨੰਬਰ FIR ਦਾ।
ਉਹ ਕਿਹੜੀ FIR ਸੀ?
ਫਿਰ ਜਵਾਹਰ ਸਿੰਘ ਵਾਲਾ, ਗੁਰੂ ਗ੍ਰੰਥ ਸਾਹਿਬ ਦਾ ਚੋਰੀ ਹੋਣਾ। ਪਹਿਲਾਂ ਮੇਰੇ ਵਾਲਾ ਚਲਾਨ ਸੀ, ਪਰ ਮੇਰੇ ਵਾਲੇ ਤੋਂ ਬਾਅਦ ਜਿਹੜਾ ਸਬਸੀਕੁਐਂਟ ਹੋਇਆ ਜੀ ਵੀ ਜਿਹੜਾ CBI ਨੇ ਕੀਤਾ, ਉਹਨਾਂ ਨੂੰ ਘੋਖ ਕੇ ਤੇ ਹੋਰ ਜੇ ਕੋਈ ਗੱਲ ਹੈ ਤਾਂ ਆਪਣਾ ਐਡੀਸ਼ਨਲ ਚਲਾਨ ਦੇ ਦਿਓ, ਕੰਪਲੀਟ ਪੂਰਨ ਚਲਾਨ ਦੇ ਦਿਓ, ਜਿਹਦੇ ਜਿਨ੍ਹਾਂ ਨੇ ਬਾਬੇ ਦੀ ਵੀ ਪੁੱਛਗਿੱਛ ਨਵੰਬਰ ਵਾਲੀ ਪਾਤੀ। ਤਾਂ ਇਹ ਪੁੱਛਗਿੱਛ ਪੈ ਕੇ ਤੇ ਕਰਕੇ ਇਹ ਜਨਵਰੀ ਦੇ ਵਿੱਚ 22 ਜਨਵਰੀ 2022 ਡਿਊਰਿੰਗ ਇਲੈਕਸ਼ਨਸ ਇਹ ਚਲਾਨ ਦੇਤਾ। ਤੇ ਉਸ ਦਿਨ ਦਾ ਇਹ ਚਲਾਨ ਤੋਂ ਬਾਅਦ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਹੁੰਦੀ ਆ, ਉੱਥੇ ਪਈ ਹੈ, ਉਹ ਮੂਵ ਹੋਈ ਜੁਲਾਈ ਮਹੀਨੇ ਦੀ 22 ਦੀ, 2 ਸਾਲ ਦੀ ਪਈ ਹੈ, ਜਿਹੜੀ ਦੇ ਉੱਤੇ ਡਿਸੀਜਨ ਆਉਣਾ ਚਾਹੀਦਾ। ਚਾਹੇ ਉਹ ਦੇਖੋ, ਜੇ ਸਰਕਾਰ ਜਾਂ ਜਿਹੜਾ ਅਫਸਰ ਹੈ ਉਹ ਇਹ ਸਮਝਦਾ ਵੀ ਇਹਦੇ 'ਚ ਕਮੀਆਂ ਨੇ, ਉਹ ਇਹਨੂੰ ਰਿਜੈਕਟ ਕਰ ਦੇ ਵੀ ਜੀ ਬਾਬੇ ਦੇ ਖਿਲਾਫ ਜਿਹੜੇ ਸੈਂਕਸ਼ਨ ਦੇਣ ਯੋਗ ਨਹੀਂ ਹੈ, ਜਾਂ ਉਹ ਮੰਨ ਜਾਵੇ ਵੀ ਜੀ ਆਹ ਜਿਹੜੇ ਦੋਸ਼ ਨੇ ਔਰ ਜਿਹੜਾ ਮੇਰੇ ਕੋਲ ਸਾਹਮਣੇ ਸਬੂਤ ਨੇ, ਉਹ ਉਹਨਾਂ ਦੇ ਮੁਤਾਬਕ ਮੈਂ ਸਹਿਮਤ ਹਾਂ, ਸੈਂਕਸ਼ਨ ਦੇ ਦਾਂ। ਮਤਲਬ ਹਾਂ ਜਾਂ ਨਾ ਚ ਆਉਣੀ ਚਾਹੀਦੀ ਹੈ। ਉਹ ਅਨਫੋਰਚੂਨੇਟਲੀ 2 ਸਾਲ ਦੀ ਪੈਂਡਿੰਗ ਪਈ ਆ, ਜਿਹਦੇ ਕਰਕੇ ਕੇਸ ਵੱਧ ਨਹੀਂ ਰਿਹਾ।
ਕਿਹਦੇ ਕੋਲ ਪੈਂਡਿੰਗ ਪਈ ਹੈ ਉਹ?
ਪੰਜਾਬ ਸਰਕਾਰ ਕੋਲ ਪਈ ਹੈ, ਹੋਮ ਵਿਭਾਗ, ਹੋਮ ਸੈਕਟਰੀ ਦਾ ਪਾਵਰ ਉੱਥੇ ਪਈ।
ਇਸ ਕਰਕੇ ਅੱਗੇ ਨਹੀਂ ਵਧ ਰਿਹਾ ਕੇਸ।
ਰੁਕ ਗਿਆ। ਫਿਰ ਸੈਕੰਡ, ਇਹਨਾਂ ਕੇਸਿਸ ਦੀ ਪਿਛਲੇ 2 ਸਾਲ ਚ ਇੱਕ ਇੱਕ ਕਰਕੇ, ਦੋ ਦੋ ਕਰਕੇ ਇਹ ਸਾਰੇ ਟਰਾਂਸਫਰ ਆਊਟ ਹੋ ਗਏ, ਸਟੇਟ ਤੋਂ ਬਾਹਰ ਚਲੇ ਗਏ। ਜਿਹੜੇ ਫਰੀਦਕੋਟ ਸੀ ਔਰ ਹੋਰ ਸੀ, ਉਹ ਸਟੇਟ ਤੋਂ ਬਾਹਰ ਆ ਗਏ। ਹੁਣ ਉੱਥੋਂ ਜਿਹੜੇ ਸਾਡੇ ਗਵਾਹ ਨੇ, ਸਾਡੇ ਬੰਦੇ, ਉਹਨਾਂ ਨੂੰ ਕਿੱਥੇ ਵਿਚਾਰੇ 250-250 ਕਿਲੋਮੀਟਰ ਜਾਇਆ ਕਰਨਗੇ? ਉਸ ਤੋਂ ਵੀ ਵੱਡੀ ਗੱਲ ਹੋ ਗਈ ਕਿ ਮਾਰਚ ਦੇ ਵਿੱਚ ਬਾਬੇ ਨੇ ਸਾਰੇ ਕੇਸਾਂ 'ਚ ਸਟੇ ਲੈ ਲਈ ਹਾਈ ਕੋਰਟ ਤੋਂ। ਹੁਣ ਸਾਰੇ ਕੇਸ ਸਟੇ ਹੋ ਗਏ ਤੇ ਉਹ ਸਟੇ ਦੇ ਉੱਤੇ ਸਰਕਾਰ ਦਾ ਕੰਮ ਸੀ, ਐਸਜੀਪੀਸੀ ਦਾ ਕੰਮ ਸੀ, ਜੇ ਇੰਟਰਸਟ ਲੈਣ ਕਿ ਇਹਨੂੰ ਅਸੀਂ ਅਪੀਲ ਪਾਈਏ। ਉਹ ਅਪੀਲ ਨਹੀਂ ਪਾਈ। ਅਪੀਲ ਦੇ 5 ਮਹੀਨੇ ਲੰਘ ਗਏ, 6 ਹੀ ਲੰਘ ਗਏ ਹੋਣਗੇ, 8ਵਾਂ ਮਹੀਨਾ ਚੱਲ ਪਿਆ। ਠੀਕ ਹੈ ਜੀ, 5 ਮਹੀਨੇ ਹੋ ਗਏ ਤੇ ਉਹ ਅੱਜ ਦੀ ਤਰੀਕ ਦਾ ਟਾਈਮ ਬਾਰਡ ਹੈ ਤੇ ਉਹ ਕੇਸ ਹੁਣ 5 ਤੋਂ 7 ਸਾਲ ਨਹੀਂ ਹਿੱਲਣਗੇ। ਤਾਂ ਇਸ ਚੀਜ਼ਾਂ ਨੇ ਜਿਹੜੀਆਂ ਮਤਲਬ ਜਿਹੜੀਆਂ ਕਰੀਆਂ ਜਾ ਸਕਦੀਆਂ, ਜਿਹੜੀਆਂ ਦੀ ਢਿੱਲ ਮੱਠ।